ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਈ ਵਾਰੀ ਬਹੁਤ ਸਾਰੇ ਵੀਡੀਓ ਅਸੀਂ ਵੇਖਦੇ ਹਾਂ ਜਿਨ੍ਹਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੁੰਦਾ। ਕਈ ਉਹ ਵੀਡੀਓਜ਼ ਅਸੀਂ ਅੱਗੇ ਵੀ ਸ਼ੇਅਰ ਕਰਦੇ ਹਾਂ ਜਿਨ੍ਹਾਂ ਨਾਲ ਸਾਡਾ ਜਾਂ ਅਗਲੇ ਵਿਅਕਤੀ ਜਿਸ ਨੂੰ ਭੇਜਦੇ ਹੋ ਉਹਨਾਂ ਦਾ ਵੀ ਕੋਈ ਲੈਣ ਦੇਣ ਨਹੀਂ ਹੁੰਦਾ। ਪਰ ਜਿਹੜੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਇਹ ਸਾਡੇ ਸਾਰਿਆਂ ਵਾਸਤੇ ਲੋੜੀਂਦੀ ਹੈ। ਕਿਸੇ ਨਾਲ ਅੱਜ ਤੇ ਕਿਸੇ ਨਾਲ ਕੱਲ ਇਹ ਭਾਣਾ ਵਾਪਰ ਸਕਦਾ ਹੈ। ਭਾਵ ਤੁਹਾਨੂੰ ਕੋਈ ਪੁਲਿਸ ਵਾਲਾ ਕਿਸੇ ਨਾਕੇ ਤੇ ਰੋਕ ਸਕਦਾ ਹੈ ਤੇ ਤੁਹਾਡੇ ਮੋਟਰਸਾਈਕਲ, ਸਕੂਟਰ, ਕਾਰ, ਜੀਪ ਦੀ ਚਾਬੀ ਕੱਢ ਲੈਂਦਾ ਜਾਂ ਕੱਢ ਸਕਦਾ ਹੈ। ਪਰ ਕੀ ਕਾਨੂੰਨ ਆਗਿਆ ਦਿੰਦਾ ਕਿ ਨਹੀਂ, ਇਹਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਪਰ ਦੂਜੇ ਪਾਸੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਇੱਕ ਡਰਾਈਵਰ ਦਾ ਫਰਜ਼ ਹੈ। ਟ੍ਰੈਫਿਕ ਨਿਯਮਾਂ ਨੂੰ ਯਕੀਨੀ ਬਣਾਉਣਾ, ਲੋਕ ਪਾਲਣ ਕਰਨਗੇ, ਇਹ ਪੁਲਿਸ ਦੀ ਜ਼ਿੰਮੇਵਾਰੀ ਹੈ। ਪੁਲਿਸ ਜਾਂਚ ਵਾਸਤੇ ਤੁਹਾਨੂੰ ਰੋਕ ਸਕਦੀ ਹੈ, ਨਿਯਮਾਂ ਦੀ ਉਲੰਘਣਾ ਕਰ ਰਹੇ ਹੋ ਤੁਹਾਡਾ ਚਲਾਨ ਕੱਟ ਸਕਦੀ ਹੈ, ਤੁਹਾਡੀ ਗੱਡੀ ਨੂੰ ਜ਼ਬਤ ਕਰ ਸਕਦੀ ਹੈ। ਪਰ ਇਹ ਸਭ ਕੁਝ ਟ੍ਰੈਫਿਕ ਵਿਵਸਥਾ ਨੂੰ ਬਰਕਰਾਰ ਰੱਖਣ ਵਾਸਤੇ, ਡਰਾਈਵਰਾਂ ਨੂੰ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਕਹਿਣਾ ਵੀ ਜ਼ਰੂਰੀ ਹੈ। ਹੁਣ ਚੈਕਿੰਗ ਕਰ ਸਕਦੀ ਹੈ ਪੁਲਿਸ, ਪਰ ਟ੍ਰੈਫਿਕ ਪੁਲਿਸ ਵਾਲੇ ਕੀ ਇਸ ਤਰ੍ਹਾਂ ਕਰ ਸਕਦੇ ਆ ਕਿ ਤੁਹਾਡੇ ਸਕੂਟਰ, ਮੋਟਰਸਾਈਕਲ, ਕਾਰ, ਜੀਪ ਦੀ ਚਾਬੀ ਕੱਢ ਲੈਣ? ਕੀ ਕਾਨੂੰਨ ਉਹਨਾਂ ਨੂੰ ਆਗਿਆ ਦਿੰਦਾ? ਟ੍ਰੈਫਿਕ ਪੁਲਿਸ ਵਾਲਿਆਂ ਵੱਲੋਂ ਜ਼ਬਰਦਸਤੀ ਕਾਰ ਦੀਆਂ ਜਾਂ ਸਕੂਟਰ, ਮੋਟਰਸਾਈਕਲ ਦੀਆਂ ਚਾਬੀਆਂ ਕੱਢਣੀਆਂ, ਟਾਇਰ ਦੀ ਹਵਾ ਕੱਢ ਦੇਣੀ, ਬੜੀ ਵਾਰੀ ਤੁਸੀਂ ਇਹ ਖਬਰਾਂ ਵੇਖੀਆਂ ਸੁਣੀਆਂ ਹੋਣਗੀਆਂ, ਸ਼ਾਇਦ ਤੁਹਾਡੇ ਨਾਲ ਵੀ ਹੋਇਆ ਹੋਵੇ। ਪਰ ਫਿਰ ਸਵਾਲ ਉਹੀ ਹੈ ਕਿ ਕੀ ਟ੍ਰੈਫਿਕ ਪੁਲਿਸ ਇਸ ਕਰਨ ਦਾ, ਇਹ ਕੰਮ ਦਾ ਅਧਿਕਾਰ ਰੱਖਦੀ ਹੈ? ਕਾਨੂੰਨ ਵੀ ਤਾਂ ਕਿਸੇ ਚੀਜ਼ ਦਾ ਨਾਂ ਹੈ। ਜੇ ਸਿੱਧਾ ਮੈਂ ਦੋ ਹਰਫੀ ਗੱਲ ਕਰਨੀ ਹੋਵੇ, ਕਾਨੂੰਨ ਕਹਿੰਦਾ ਕਿ ਨਹੀਂ ਕਰ ਸਕਦੀ। ਕਿਸੇ ਵੀ ਟ੍ਰੈਫਿਕ ਪੁਲਿਸ ਮੁਲਾਜ਼ਮ ਨੂੰ ਕਿਸੇ ਵੀ ਗੱਡੀ, ਸਕੂਟਰ, ਮੋਟਰਸਾਈਕਲ ਦੀ ਚਾਬੀ ਕੱਢਣਾ, ਉਹਦੇ ਟਾਇਰਾਂ ਦੀ ਹਵਾ ਕੱਢਣ ਦਾ ਕੋਈ ਅਧਿਕਾਰ ਕਾਨੂੰਨ ਨਹੀਂ ਦਿੰਦਾ। ਤੁਹਾਨੂੰ ਤੁਹਾਡਾ ਡਰਾਈਵਿੰਗ ਲਾਇਸੈਂਸ, ਤੁਹਾਡੀ ਆਰਸੀ ਰਜਿਸਟ੍ਰੇਸ਼ਨ ਦੇ ਪੇਪਰ, ਬੀਮਾ, ਪ੍ਰਦੂਸ਼ਣ ਸਰਟੀਫਿਕੇਟ, ਇਹ ਦਸਤਾਵੇਜ਼ ਉਹ ਮੰਗ ਸਕਦੇ ਤੇ ਤੁਹਾਨੂੰ ਦਿਖਾਉਣੇ ਪੈ ਸਕਦੇ ਆ। ਜੇਕਰ ਕੋਈ ਟ੍ਰੈਫਿਕ ਪੁਲਿਸ ਵਾਲਾ ਕਰਮਚਾਰੀ ਜਾਂ ਅਫਸਰ ਅਜਿਹਾ ਕਰਦਾ ਕਿ ਤੁਹਾਡੀ ਚਾਬੀ ਕੱਢ ਲੈਂਦਾ ਧੱਕੇ ਨਾਲ ਜਾਂ ਹਵਾ ਕੱਢ ਦਿੰਦਾ, ਤਾਂ ਇਹ ਕਾਨੂੰਨ ਦੀ ਸ਼ਰੇਆਮ ਉਲੰਘਣਾ ਹੈ ਅਤੇ ਤੁਸੀਂ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਪਰ ਹੁਣ ਵੀ ਲੋਕ ਇਹਦੀ ਜਾਣਕਾਰੀ ਘੱਟ ਰੱਖਦੇ ਆ, ਇਹ ਸਾਰੀਆਂ ਮਨਮਾਨੀਆਂ ਚੁੱਪ ਚਪੀਤੇ ਬਰਦਾਸ਼ਤ ਕਰਦੇ ਆ। ਪਰ ਜੇ ਮੈਂ ਕਹਿ ਰਿਹਾ ਕਿ ਕਾਨੂੰਨ ਕਹਿੰਦਾ ਨਹੀਂ ਕਰ ਸਕਦੇ, ਫਿਰ ਕਾਨੂੰਨ ਕਹਿੰਦਾ ਵੀ ਤਾਂ ਕੁਝ ਹੋਊਗਾ। ਕਾਨੂੰਨ ਕੀ ਕਹਿੰਦਾ? ਭਾਰਤੀ ਮੋਟਰ ਵਹੀਕਲ ਐਕਟ ਉੱਨੀ ਸੌ ਬੱਤੀ, ਇਹਦੇ ਅਨੁਸਾਰ ਸਿਰਫ ਸਹਾਇਕ ਸਬ ਇੰਸਪੈਕਟਰ, ਉਹਦਾ ਰੈਂਕ ਹੋਵੇ ਜਾਂ ਉਸ ਤੋਂ ਉੱਪਰ ਦਾ ਅਧਿਕਾਰੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਲਈ ਚਲਾਨ ਜਾਰੀ ਕਰ ਸਕਦਾ ਹੈ। ਮੌਕੇ ਤੇ ਜੁਰਮਾਨਾ ਲਗਾਉਣ ਦਾ ਅਧਿਕਾਰ ਸਿਰਫ ਏਐਸਆਈ, ਸਬ ਇੰਸਪੈਕਟਰ ਅਤੇ ਇੰਸਪੈਕਟਰ ਨੂੰ ਹੈ। ਟ੍ਰੈਫਿਕ ਕਾਂਸਟੇਬਲ ਜਾਂ ਹੋਮ ਗਾਰਡ ਵਾਹਨ ਉਹ ਖੜੇ ਹੋਣ ਤੁਹਾਡੇ ਚੈੱਕ ਕਰਕੇ ਚਲਾਨ ਨਹੀਂ ਕੱਟ ਸਕਦੇ। ਜੇਕਰ ਗੱਡੀ ਵਿੱਚ ਆਰਸੀ ਨਹੀਂ ਹੈ ਤਾਂ ਗੱਡੀ ਜ਼ਬਤ ਕੀਤੀ ਜਾ ਸਕਦੀ ਹੈ। ਪਰ ਭਾਰਤੀ ਮੋਟਰ ਵਹੀਕਲ ਐਕਟ ਕਿਸੇ ਤੋਂ ਜ਼ਬਰਦਸਤੀ ਚਾਬੀ ਖੋਹਣ ਜਾਂ ਉਹਦੇ ਟਾਇਰਾਂ ਦੀ ਹਵਾ ਕੱਢਣ ਦਾ ਅਧਿਕਾਰ ਨਹੀਂ ਦਿੰਦਾ।
ਚਲਾਨ ਲਈ ਕੁਝ ਨਿਯਮ ਨੇ, ਜ਼ਰੂਰੀ ਨਿਯਮ ਨੇ। ਟ੍ਰੈਫਿਕ ਪੁਲਿਸ ਜਾਂ ਕੋਈ ਮੁਲਾਜ਼ਮ ਖੜਾ ਹੋਵੇ, ਉਹ ਤੁਹਾਡੇ ਤੇ ਜੁਰਮਾਨਾ ਲਾ ਸਕਦਾ ਹੈ, ਜੇਕਰ ਉਹਦੇ ਕੋਲ ਚਲਾਨ ਬੁੱਕ ਜਾਂ ਈ ਚਲਾਨ ਮਸ਼ੀਨ ਹੋਵੇ। ਇਹਨਾਂ ਵਿੱਚੋਂ ਕਿਸੇ ਵੀ ਚੀਜ਼ ਤੋਂ ਬਿਨਾਂ ਉਹ ਚਲਾਨ ਦੇ ਨਾਮ ਤੇ ਡਰਾਈਵਰ ਤੋਂ ਜੁਰਮਾਨਾ ਨਹੀਂ ਵਸੂਲ ਸਕਦਾ, ਭਾਵ ਪੈਸੇ ਨਹੀਂ ਲੈ ਸਕਦਾ। ਟ੍ਰੈਫਿਕ ਪੁਲਿਸ ਦਾ ਜਿਹੜਾ ਵੀ ਮੁਲਾਜ਼ਮ ਹੋਵੇ, ਉਹਦਾ ਵਰਦੀ 'ਚ ਹੋਣਾ ਲਾਜ਼ਮੀ ਹੈ। ਜੇਕਰ ਟ੍ਰੈਫਿਕ ਪੁਲਿਸ ਸਿਵਲ ਡਰੈਸ ਵਿੱਚ ਹੈ, ਤਾਂ ਡਰਾਈਵਰ ਨੂੰ ਆਪਣਾ ਪਛਾਣ ਪੱਤਰ ਦਿਖਾਉਣ ਵਾਸਤੇ ਉਹ ਮੰਗ ਕਹਿ ਸਕਦਾ ਕਿ ਦਿਓ, ਤੇ ਤੁਸੀਂ ਵੀ ਉਹਦੇ ਤੋਂ ਮੰਗ ਕਰ ਸਕਦੇ ਹੋ। ਇਹਦਾ ਮਤਲਬ ਆਹ ਕੁਝ ਜ਼ਰੂਰੀ ਨੁਕਤੇ ਆ ਕਿ ਚਾਬੀ ਕੱਢ ਸਕਦੇ ਆ, ਕਿ ਟਾਇਰਾਂ ਦੀ ਹਵਾ ਕੱਢ ਸਕਦੇ ਆ ਜਾਂ ਨਹੀਂ, ਖਾਸ ਕਰਕੇ ਧਿਆਨ ਰੱਖਿਓ।